ਬਲਜੀਤ ਕੌਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕੈਬਨਿਟ ਮੰਤਰੀ ਬਲਜੀਤ ਕੌਰ ਮੁਰਦਾਬਾਦ!
ਕੈਬਨਿਟ ਮੰਤਰੀ ਬਲਜੀਤ ਕੌਰ ਦੇ ਬਾਰ ਦੇ ਵਿੱਚ ਆ ਯਾਦ ਕਰੀਏ, ਇਹਨਾਂ ਦੇ ਫਾਦਰ ਸਾਹਿਬ ਪ੍ਰੋਫੈਸਰ ਸਾਧੂ ਸਿੰਘ ਜੀ ਪਹਿਲੀ ਵਾਰੀ ਫਰੀਦਕੋਟ ਤੋਂ ਐਮਪੀ ਬਣ ਕੇ ਜਾਂਦੇ ਐ। ਪੜ੍ਹੇ ਹੋਏ ਆ ਅਸੀਂ ਉਹਨਾਂ ਦੇ, ਇੱਜ਼ਤ ਕਰਦੇ ਉਹਨਾਂ ਦੀ ਪੜ੍ਹਾਈ ਦੀ ਜੋ ਸਾਨੂੰ ਉਹਨਾਂ ਨੇ ਦਿੱਤੀ ਹੈ, ਪਰ ਉਹਨਾਂ ਨੇ ਇਹ ਨਹੀਂ ਸੀ ਸਿਖਾਇਆ ਆਪਦੇ ਬੱਚੇ ਨੂੰ ਕਿ ਹੱਕ ਉੱਥੇ ਵੀ ਰੱਖਣਾ ਹੈ, ਕੱਲਾ ਕਲਾਸ ਦੇ ਵਿੱਚ ਨਹੀਂ ਹੁੰਦਾ। ਲੋਕਾਂ ਦੀ ਤਰਜਮਾਨੀ ਉੱਥੇ ਵੀ ਕਰਨੀ ਹੈ ਜਿੱਥੇ ਮੁੱਖ ਸੰਸਦ ਹੈ, ਜਿੱਥੇ ਉਹਨਾਂ ਦਾ ਹੱਕ ਬਣਦਾ ਕਹਿਣ ਦਾ। ਇਹ ਉਹਨਾਂ ਨੂੰ ਦੱਸਣਾ ਚਾਹੀਦਾ ਸੀਗਾ। ਆਪ ਆਜਮ, ਇਹ ਜੋ ਲੋਕ, ਇਹ ਜੋ ਕਿਸਾਨ ਤੇ ਇਹ ਜੋ ਮਜ਼ਦੂਰ ਹੈ, ਇਹੀ ਦੇਸ਼ ਹੈ। ਉਹ ਕਾਰਪੋਰੇਟ ਦੇਸ਼ ਨਹੀਂ ਜਿਨ੍ਹਾਂ ਦੇ ਤੁਸੀਂ ਤਲਵੇ ਚੱਟਣ ਲੱਗ ਗਏ ਹੋ, ਜਿਨ੍ਹਾਂ ਦੇ ਸਰਮਾਏਦਾਰੀ ਦੇ ਥੱਲੇ ਤੁਸੀਂ ਆਪਣੇ ਸਿਰ ਝੁਕਾਈ ਖੜੇ ਹੋ, ਚਾਹੇ ਉਹ ਕੇਂਦਰ ਦਾ ਪ੍ਰਧਾਨ ਮੰਤਰੀ ਹੋਵੇ ਤੇ ਚਾਹੇ ਸਾਡੇ ਰਾਜ ਦਾ ਮੁੱਖ ਮੰਤਰੀ ਹੋਵੇ। ਮੂੰਹ ਵੱਟੀ ਖੜੇ ਐ, ਹੱਥ ਬੰਨ੍ਹੀ ਖੜੇ ਐ ਕਿ ਉੱਪਰੋਂ ਵਰਲਡ ਬੈਂਕ ਤੋਂ ਕਰਜ਼ਾ ਆਵੇ ਤੇ ਅਸੀਂ ਆਹ ਸਰਮਾਏਦਾਰਾਂ ਨੂੰ, ਆ ਜਿਨ੍ਹਾਂ ਦੇ ਗੋਦਾਮ ਰੇਲ ਰੇਲ ਲਾਈਨਾਂ ਦੇ ਨਾਲ ਏਡੇ ਏਡੇ ਅਸੀਂ ਦਿਓ ਕੱਦ ਬਣਾ ਛੱਡੇ, ਉਹਨਾਂ ਨੂੰ ਦੇ ਸਕੀਏ ਤੇ ਆਸਾਨੀ ਨਾਲ ਇਹ ਲੋਕ ਜਿਹੜੀ ਆ ਲੋਕਾਂ ਦੀ ਲੁੱਟ ਕਰ ਸਕਣ। ਦੁਕਾਨਦਾਰਾਂ ਦੀ ਗੱਲ ਕਰੀਏ, ਛੋਟੀ ਦੁਕਾਨਦਾਰੀ, ਛੋਟੀ ਕਿਸਾਨੀ, ਮਜ਼ਦੂਰੀ ਰੁਲ ਗਈ ਹੈ। ਆ ਵੱਡੇ ਵੱਡੇ ਮਾਲ, ਆ ਕੱਪੜਿਆਂ ਦੇ ਮਾਲ ਜਿਹੜੇ ਅਸੀਂ ਪਾਉਣੇ ਨਹੀਂ, ਜਿਹੜੇ ਸਾਡੀ ਲੋੜ ਨਹੀਂ, ਬਣਾ ਛੱਡੇ ਆ। ਅਸੀਂ ਜਾਂਦੇ ਹੁੰਦੇ ਸੀ ਦੁਕਾਨਾਂ ਦੇ ਉੱਤੇ, ਇੱਜ਼ਤ ਮਾਨ ਨਾਲ ਬੈਠਦੇ ਸੀ, ਠੰਡਾ ਪਾਣੀ ਪੀਂਦੇ ਸੀ। ਆ ਜਾਓ ਪੈਲੀਕਨ ਪਲਾਜ਼ਾ, ਆ ਜਾਓ ਹੰਡਿਆਏ, ਜਾ ਕੇ ਦੇਖ ਲਓ ਉੱਥੇ ਤੁਹਾਨੂੰ ਪਾਣੀ ਕੀ, ਤੁਹਾਨੂੰ ਬਾਰ ਵੀ ਨਹੀਂ ਖੋਲਦਾ ਕੋਈ ਤੇ ਤੁਹਾਨੂੰ ਪੁੱਛਦਾ ਨਹੀਂ ਤੁਸੀਂ ਲੈਣਾ ਕੀ ਹੈ। ਲੈਣਾ ਲਓ, ਨਹੀਂ ਲੈਣਾ ਨਾ ਲਓ। ਤੁਹਾਡੇ ਅੰਦਰ ਪਾਰਕਿੰਗ ਦੇ ਪੈਸੇ ਉਹ ਪੈ ਚੁੱਕੇ ਹੁੰਦੇ ਆ। ਇਹ ਹਾਲਾਤ ਹੈ ਸਰਮਾਏਦਾਰੀ ਦੇ। ਤੁਹਾਡੀ ਲੋੜ ਨਹੀਂ। ਉਹਨਾਂ ਕੋਲੇ A I technique ਆ ਗਈ ਹੈ, ਉਹਨਾਂ ਨੇ ਰੋਬੋਟਿਕਸ ਬਣਾ ਲਏ ਨੇ, ਉਹ ਬੰਦਿਆਂ ਦੀ ਥਾਂ ਰੋਬੋਟਾਂ ਦੇ ਕੰਮ ਕਰਾਉਣਗੇ। ਕੱਲ ਆਈਪੀਐਲ ਦੇ ਮੈਦਾਨ ਦੇ ਵਿੱਚ ਤੁਸੀਂ ਦੇਖਿਆ ਹੋਣਾ, ਧੋਨੀ ਦੇ ਨਾਲ ਇੱਕ ਕੁੱਤਾ ਤੁਰਿਆ ਜਾਂਦਾ ਰੋਬੋਟ ਬਣ ਕੇ। ਇਹ ਹਾਲਾਤ ਨੇ, ਇਹ ਹਾਲਾਤ ਆ। ਤੁਸੀਂ ਦੇਖੋ, ਸਾਨੂੰ ਲਾਮਬੰਦ ਇਦੋਂ ਵੀ ਵੱਧ ਹੋਣਾ ਪਊਗਾ ਕਿ ਅਸੀਂ ਆਪਦੀ ਇਨਸਾਨੀ ਤਾਕਤ ਨੂੰ ਬਚਾ ਸਕੀਏ ਤੇ ਉਹ ਮਸ਼ੀਨੀ ਯੁੱਗ ਦੇ ਵਿੱਚ ਅਸੀਂ ਰੁਲ ਨਾ ਜਾਈਏ। ਭੱਤਿਆਂ ਦੀ ਜਿਹੜੀ ਸਾਡੇ ਕੋਲ ਆਪਣੀਆਂ ਮੰਗਾਂ, ਇਹ ਤਾਂ ਗੱਲਾਂ ਹੀ ਉਹਨਾਂ ਦੇ ਸਾਹਮਣੇ ਬਹੁਤ ਉਹਨਾਂ ਨੂੰ ਛੋਟੀਆਂ ਲੱਗਦੀਆਂ, ਇਸ ਕਰਕੇ ਉਹ ਧਿਆਨ ਨਹੀਂ ਦਿੰਦੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਮਨੁੱਖ ਹੈ, ਮਨੁੱਖ ਦੇ ਅੰਦਰ ਜਿਹੜਾ ਡੀਐਨਏ ਹੈ, ਉਹਦੇ ਵਿੱਚ ਜਿੰਨੀਆਂ ਕੈਲਕੂਲੇਸ਼ਨਾਂ ਕੰਪਿਊਟਰ ਵੀ ਨਹੀਂ ਕਰ ਸਕਦਾ। ਜਦੋਂ ਇਨਸਾਨ ਇਨਸਾਨ ਜਦੋਂ ਜਾਗਦਾ ਹੈ ਤੇ ਉਹ ਮਸ਼ੀਨ।
ਮੈਂ ਜਤਿੰਦਰ ਕੁਮਾਰ, ਜੁਆਇੰਟ ਸਕੱਤਰ ਪੰਜਾਬ ਸ਼੍ਰੋਮਣੀ ਸਰਵਿਸ ਫੈਡਰੇਸ਼ਨ।
ਕਮੇਟੀ ਦੇ ਆਗੂ ਆ ਸਾਥੀ ਗੁਰਦੇਵ ਸਿੰਘ, ਨੂੰ ਬੇਨਤੀ ਕਰਦਾ ਕਿ ਉਹ ਜਿਹੜੀ ਆਪਣੀ ਗੱਲ ਤੁਹਾਡਾ ਸਾਂਝੀ ਕਰਨ, ਤੇ ਉਸ ਤੋਂ ਬਾਅਦ ਮਿੱਠੂ ਸਿੰਘ ਜਿਹੜੇ ਸੈਕਟਰੀ ਨੇ ਬਿਜਲੀ ਬੋਰਡ, ਉਹ ਵਿਚਾਰ ਲੈਣ।
ਅੱਜ ਇਤਿਹਾਸ ਦੇ ਅੰਦਰ ਐਸੀ ਘਟਨਾ ਕਦੇ ਨਹੀਂ ਵਾਪਰੀ ਜਿਹੜੀ ਆਮ ਆਦਮੀ ਦੀ ਸਰਕਾਰ ਇਹ ਕਹਿ ਕੇ ਆਈ ਸੀ ਵੀ ਅਸੀਂ ਛੋਟੇ-ਛੋਟੇ ਘਰਾਂ ਵਿੱਚ ਚੱਕ ਕੇ ਐਮ ਐਲ ਏ ਬਣਾਵਾਂਗੇ ਤੁਹਾਡੀ ਸਹਿਯੋਗ ਨਾਲ, ਤੇ ਜਿਨ੍ਹਾਂ ਨੂੰ ਥੱਲੇ ਪਤਾ ਹੈ ਵੀ ਮਹੱਲਿਆਂ ਅੰਦਰ ਗਰੀਬੀ, ਮਹੱਲਿਆਂ ਦੇ ਅੰਦਰ ਰਹਿਣ ਸਹਿਣ, ਮਹੱਲਿਆਂ ਅੰਦਰ ਪੜ੍ਹਾਈ ਦਾ ਪੱਧਰ, ਨੌਕਰੀਆਂ, ਇਹ ਸਾਰਾ ਜਿਹੜੀਆਂ ਲਾਹਮਤਾਂ ਨੇ ਇਹਨਾਂ ਨੂੰ ਸਮੇਟ ਕੇ ਅਸੀਂ ਤੁਹਾਡੀ ਝੋਲੀ ਪਾਵਾਂਗੇ।
ਅੱਜ ਦੇ ਸਾਂਝੇ ਫੰਡ ਵੱਲੋਂ ਮੁਲਾਜ਼ਮ ਅਤੇ ਪੈਨਸ਼ਨ ਸਾਥੀਓ, ਅੱਜ ਅਸੀਂ ਇਸ ਇੱਕ ਨਿਕੰਮੀ ਸਰਕਾਰ ਦਾ ਪਿੱਟ ਸਿਆਪਾ ਕਰਨ ਲਈ ਇਕੱਤਰ ਹੋਏ ਹਾਂ। ਉਹ ਗੱਲ 'ਚ ਮੈਂ ਸਾਥੀ ਜੀ ਸਭ ਤੋਂ ਵਾਧਾ ਕਰਦਾ, ਜਿਵੇਂ ਕਿਹਾ ਸੀ ਉਹ ਮਨਪ੍ਰੀਤ ਮੰਤਰੀ ਪੀਪਾ ਮੰਤਰੀ ਹੈ।
ਪਰ ਪੰਦਰਾਂ ਅਪ੍ਰੈਲ ਨੂੰ ਜਦੋਂ ਸਾਂਝੇ ਫਰੰਟ ਨੂੰ ਇਹਨਾਂ ਨੇ ਮੋਹਾਲੀ ਰੈਲੀ ਤੋਂ ਬਾਅਦ ਮੀਟਿੰਗ ਦਿੱਤੀ ਹੈ ਸਬ ਕਮੇਟੀ ਨਾਲ ਕਰਾਉਣ ਦੀ, ਟੋਟਲ ਪੰਜਾਬ ਦੇ ਜਿੰਨੇ ਵੀ ਸਾਡੇ ਵੱਡੇ ਆਗੂ ਨੇ ਉਹ ਸਾਰੇ ਜਦੋਂ ਉੱਥੇ ਮਿਲਣ ਵਾਸਤੇ ਗਏ ਆ ਤਾਂ ਇੱਥੋਂ ਦੀ ਸਰਕਾਰ ਦੇ ਇੱਕ ਵਿੱਤ ਮੰਤਰੀ ਦੇ ਗਾਂਹ ਕਿਸੇ ਨੇ ਸੁਨੇਹਾ ਲਾਤਾ ਪੀਏ ਵਗੈਰਾ ਨੇ ਵੀ ਅੱਜ ਦੀ ਤਾਂ ਮੀਟਿੰਗ ਹੀ ਹੈ ਨਹੀਂ।
ਅਸੀਂ ਇਹ ਸਰਕਾਰ ਨੂੰ ਪੀਪਾ ਸਰਕਾਰ ਦਾ ਨਾਮ ਦੇਵਾਂਗੇ। ਜਿਵੇਂ ਪੀਪਾ ਮੰਤਰੀ ਮਨਪ੍ਰੀਤ ਨੂੰ ਕਿਹਾ ਸੀ ਕਿ ਹੁਣ ਆਉਣ ਵਾਲੇ ਸਮੇਂ ਸਰਕਾਰ ਦਾ ਨਾਂ ਲੱਗੂ ਹੈ, ਪੀਪਾ ਸਰਕਾਰ ਵੱਜੂਗੀ। ਜਿਵੇਂ ਮੇਰੇ ਸਾਥੀ ਖੜੇ ਆ ਮੁਲਾਜ਼ਮ, ਉਸ ਮੁਲਾਜ਼ਮ ਭੈਣਾਂ ਤੇ ਵੀਰ, ਜਿਵੇਂ ਕਿ ਉਹ ਪੀਪਾ ਮੰਤਰੀ ਨੇ ਉਹਨਾਂ ਦੀ ਤੇਰ੍ਹਵੀਂ ਤਨਖਾਹ ਅਟਕਦੀ ਸੀ ਨਾ, ਤੇ ਇਹ ਪੀਪਾ ਸਰਕਾਰ ਨੂੰ ਮੁਲਾਜ਼ਮਾਂ ਦੀ ਬਾਰ੍ਹਵੀਂ ਤਨਖਾਹ ਅਟਕਦੀ ਹੈ।
ਅੱਜ ਤੱਕ ਸਰਕਾਰਾਂ ਬਣੀਆਂ ਚਲੀਆਂ ਗਈਆਂ, ਪਰ ਇਹੋ ਜਿਹਾ ਕੁਝ ਕਰਨਾ ਇੱਕ ਆਮ ਆਦਮੀ ਦਾ ਨਾਂ ਲੈ ਕੇ ਸਧਾਰਨ ਤੌਰ ਦੇ ਉੱਤੇ ਜਿਹੜੀ ਕਿਹੜੀ ਸਰਕਾਰ ਅਸੀਂ ਆਏ ਆ, ਇਹ ਮੁਲਾਜ਼ਮਾਂ ਦੇ ਬੇਰੰਗ ਮੋੜ ਦੇਣਾ ਔਰ ਮੁਲਾਜ਼ਮਾਂ ਦੇ ਅਸੀਂ ਇਹ ਸਮਝਦੇ ਹਾਂ ਵੀ ਇੱਕ ਥੱਪੜਨੁਮਾ ਜਿਹੜਾ ਇਹ ਸਰਕਾਰ ਨੇ ਸਾਡੇ ਤੇ ਮਾਰਿਆ, ਉਹਦੇ ਰੋਸ ਵਜੋਂ ਪੂਰੇ ਪੰਜਾਬ ਦੇ ਅੰਦਰ ਸਤਾਰਾਂ ਤੋਂ ਲੈ ਕੇ ਬਾਈ ਤਰੀਕ ਤੱਕ ਜਿਹੜੀਆਂ ਰੋਸ ਰੈਲੀਆਂ, ਮੁਜ਼ਾਹਰੇ ਤੇ ਜਿਹੜੇ ਅਰਥੀ ਫੂਕ ਮੁਜ਼ਾਹਰੇ ਕਰਨੇ ਆ, ਉਸ ਤੋਂ ਬਾਅਦ ਵੱਡੀ ਮੀਟਿੰਗ ਸੱਦ ਕੇ ਇੱਕ ਵੱਡਾ ਐਕਸ਼ਨ ਲਿਆ ਜਾਊਗਾ।
ਬਹੁਤ ਸਾਥੀ ਬੈਠੇ ਆ ਜਿਨ੍ਹਾਂ ਦੀ ਅੱਜ ਤੱਕ ਤਨਖਾਹ ਨਹੀਂ ਆਈ, ਸਾਰਾ ਮਹੀਨਾ ਬੀਤ ਗਿਆ। ਇਹ ਵੱਡੇ ਵੱਡੇ ਵਾਅਦੇ ਕਰਦੇ ਆ, ਇਨਕਲਾਬ ਦੀਆਂ ਗੱਲਾਂ ਕਰਦੇ ਆ, ਇਨਕਲਾਬ ਦਾ ਨਾਮ ਲੈ ਕੇ ਸਰਕਾਰ ਲੈ ਕੇ ਆਏ ਸੀ ਭੰਡ ਸਾਹਿਬ। ਇਸ ਕਰਕੇ ਸਾਨੂੰ ਮਜਬੂਰ ਨਾ ਵੈਸੇ ਤਾਂ ਮੁੱਖ ਮੰਤਰੀ ਦਾ ਜਿਹੜਾ ਬਹੁਤ ਵੱਡਾ ਅਹੁਦਾ ਤੇ ਬਹੁਤ ਸਾਨੂੰ ਸਤਿਕਾਰ ਨਾਲ ਬੋਲਣਾ ਪੈਂਦਾ, ਪਰ ਸਾਡੇ ਦਿਲ 'ਚ ਗੁੱਸਾ ਹੀ ਇੰਨਾ ਭਰ ਗਿਆ ਕਿ ਸਾਨੂੰ ਹੁਣ ਭੰਡ ਸਾਹਿਬ ਕਹਿਣਾ ਪੈ ਰਿਹਾ, ਕਿਉਂਕਿ ਭੰਡਾਂ ਵਾਲੇ ਕੰਮ ਕਰਦੇ ਆ, ਜੋ ਕੀਤਾ ਉਹ ਭੰਡਾਂ ਵਾਲੇ ਕੀਤੇ।
ਉਹਦੇ ਰੋਸ ਵਜੋਂ ਅੱਜ ਅਸੀਂ ਪੂਰੇ ਸ਼ਹਿਰ 'ਚ ਸਾਰੀਆਂ ਧਿਰਾਂ ਨੇ ਜਿਹੜੀਆਂ ਮੁਲਾਜ਼ਮ ਫਰੰਟ ਦੇ ਵਿੱਚ ਸ਼ਾਮਲ ਨੇ, ਉਹਨਾਂ ਨੇ ਅੱਜ ਰੋਸ ਮਾਰਚ ਕਰ ਕਰਕੇ ਸ਼ਹਿਰ ਦੇ ਅੰਦਰ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਬੂਹੇ ਦੇ ਵਿੱਚ ਆ ਕੇ ਜਿਹੜਾ ਪੁਤਲਾ ਫੂਕਣ ਦਾ ਫੈਸਲਾ ਲਿਆ।
ਜਦੋਂ ਦੀ ਸਰਕਾਰ ਆਈ ਹੈ ਤਿੰਨ ਸਾਲ ਤੋਂ ਲੈ ਕੇ ਅੱਜ ਤੱਕ ਇਹ ਜਦੋਂ ਦੇ ਪੁਰਾਣੇ ਬਜ਼ੁਰਗ ਸਾਥੀ ਵਿੱਚ ਬੈਠੇ ਬਜ਼ੁਰਗ ਹੋਰ ਵੀ ਪੜ੍ਹੇ ਲਿਖੇ ਬਜ਼ੁਰਗ ਸੁਣਦੇ ਹੋਣਗੇ, ਤਾਂ ਮੇਰਾ ਖਿਆਲ ਹੈ ਵੀ ਪਹਿਲੀ ਸਰਕਾਰ ਆਈ ਹੈ, ਕਿਹਨੇ ਕਿਸੇ ਦੀ ਗੱਲ ਨਾ ਸੁਣੀ ਹੋਵੇ ਦੋ ਸਾਲਾਂ 'ਚ, ਤਿੰਨ ਸਾਲਾਂ 'ਚ। ਜਦੋਂ ਦੀ ਸਰਕਾਰ ਆਈ ਹੈ ਕਿਸੇ ਦੀ ਗੱਲ ਸੁਣੀ ਹੋਵੇ ਜਾਂ ਕਿਸੇ ਤੋਂ ਕਿਸੇ ਨੇ ਇਸ ਮੁੱਖ ਮੰਤਰੀ ਨੇ, ਐਡਾ ਨਿਕੰਮਾ ਮੁੱਖ ਮੰਤਰੀ ਆ, ਇਹਨੇ ਕਿਸੇ ਨੂੰ ਮੀਟਿੰਗ ਕੀਤੀ ਹੋਵੇ।
ਅੱਜ ਉਹ ਮੰਗਾਂ ਦੇ ਉੱਤੇ ਸਾਡਾ ਰੋਸ ਹੈ ਜਿਹੜੀਆਂ ਕੱਚੇ ਮੁਲਾਜ਼ਮ ਪੱਕੇ ਨਹੀਂ ਕੀਤੇ ਜਾ ਰਹੇ, ਜਿਹਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ ਜਾ ਰਹੀ, ਪੈਨਸ਼ਨਰਾਂ ਦਾ ਤਾਂ ਜਿਹੜਾ ਦੋ ਪੁਆਇੰਟ ਉਣਾਹਠ ਦੇ ਨਾਲ ਜੋ ਗੁਣਾਕ ਹੈ ਉਹਨੂੰ ਸੋਧ ਕੇ ਜਿਹੜਾ ਕੋਈ ਬਕਾਇਆ ਨਹੀਂ ਦਿੱਤਾ ਜਾ ਰਿਹਾ, ਬਕਾਏ ਦੀ ਵੰਡ ਕੀਤੀ ਗਈ ਹੈ, ਜਿਹਦੇ ਨਾਲ ਮੁਲਾਜ਼ਮਾਂ ਦੇ ਪੈਨਸ਼ਨਾਂ ਦੇ ਪੱਲੇ ਕੁਛ ਵੀ ਨਹੀਂ ਪੈਣਾ।
ਸੋ ਸਾਥੀਓ, ਇਹ ਗੱਲ ਅਜੇ ਤੱਕ ਠੀਕ ਨਹੀਂ ਹੈਗੀ। ਇਹਨਾਂ ਨੇ ਇਹ ਨਾਲ ਨਾਲ ਇੱਕ ਲੈਟਰਾਂ ਦੀ ਸਰਕਾਰ ਵੀ ਬਣਦੀ ਹੈ। ਉਹ ਕਿਵੇਂ ਆ ਵੀ ਪਹਿਲਾਂ ਇਹਨਾਂ ਨੇ ਲੈਟਰ ਜਾਰੀ ਕੀਤੇ ਵੀ ਕੱਚੇ ਮੁਲਾਜ਼ਮ ਦੇ ਪੱਕੇ ਕਰਤੇ।
ਪਚਾਸੀ ਪਚਾਸੀ ਸਾਲ ਦੇ, ਅੱਸੀ ਅੱਸੀ ਸਾਲ ਦੇ ਜਿਹੜੇ ਬਜ਼ੁਰਗ ਜਿਹੜੇ ਅੱਜ ਤੁਸੀਂ ਵਿੱਚ ਬੈਠੇ ਵੇਖਦੇ ਹੋ, ਇਹ ਆਪਦੇ ਪੈਸੇ ਲੈਣ ਵਾਸਤੇ, ਆਪਦੇ ਪੈਸੇ ਲੈਣ ਵਾਸਤੇ ਇਹਨਾਂ ਦੇ ਤਰਲੇ ਮਿੰਨਤਾਂ ਕੱਢੀ ਜਾਂਦੇ ਆ ਇਸ ਆਮ ਆਦਮੀ ਦੇ।
ਕੋਈ ਸਾਥੀ ਹੱਥ ਖੜਾ ਕਰਕੇ ਕਹਿ ਸਕਦਾ ਵੀ ਅਸੀਂ ਕੱਚਾ ਮੁਲਾਜ਼ਮ ਸੀ, ਉਹਨੂੰ ਪੱਕਾ ਕੀਤਾ। ਹੋਰ ਵੀ ਇਹ ਕਲੀ ਕਲੀ ਸਾਰੇ ਸੁਣਦੇ ਕਿਤੋਂ ਵੀ ਆ, ਉਹ ਸਾਨੂੰ ਦੱਸਦੇ ਵੀ ਕੋਈ ਕੱਚਾ ਮੁਲਾਜ਼ਮ ਪੱਕਾ ਕੀਤਾ।
ਜਿਹੜੇ ਟੋਪੀਆਂ ਲੈ ਕੇ ਆਏ ਸੀਗੇ, ਕਹਿੰਦੇ ਗਾਂਧੀਵਾਦ ਆਊਗਾ, ਉਹ ਆਊਗਾ।
ਦੂਜਾ ਲੈਟਰ ਇਹਨਾਂ ਨੇ ਜਾਰੀ ਕੀਤਾ ਅਠਾਰਾਂ ਸਤੰਬਰ ਬਾਈ ਨੂੰ, ਇਹ ਜਿਹੜੀ ਮੁਲਾਜ਼ਮਾਂ ਦੀ ਮੰਗ ਸੀ ਬਹੁਤ ਵੱਡੀ, ਦੋ ਲੱਖ ਮੁਲਾਜ਼ਮਾਂ ਨੂੰ ਅਸੀਂ ਪੁਰਾਣੀ ਪੈਨਸ਼ਨ ਦੀ ਉਹ ਬਹਾਲ ਕਰਤੀ ਹੈ।
ਇਹਨਾਂ ਸਰਕਾਰਾਂ ਨੇ ਵੀ ਕੇਂਦਰ ਦੀ ਤੇ ਜਿਹੜੀਆਂ ਪਿਛਲੀਆਂ ਸਰਕਾਰਾਂ ਦੀਆਂ ਨੀਤੀਆਂ ਨੇ ਉਹਨੂੰ ਦੋ ਗੁਣਾ ਹੋਰ ਵਧਾ ਕੇ ਪੰਜਾਬ ਦੇ ਵਿੱਚ ਲਾਗੂ ਕੀਤਾ। ਜਿਹੜੇ ਕਹਿੰਦੇ ਸੀ ਧਰਨੇ ਨਹੀਂ ਲੱਗਣੇ, ਉਹ ਧਰਨੇ ਜਿਹੜੇ ਘਰ ਘਰ ਉਹੀ ਗੁੱਤਾਂ ਪੱਟੀਆਂ ਜਾ ਰਹੀਆਂ, ਉਹੀ ਕਿਸਾਨ ਆਗੂ ਇੱਕ ਲੇਡੀ ਦੇ ਉੱਤੇ ਥੱਪੜ ਮਾਰੇ ਗਏ ਇੱਕ ਪੁਲਿਸ ਕਰਮਚਾਰੀ ਵੱਲੋਂ।
ਜਿੰਨੇ ਸਾਥੀ ਬੈਠੇ ਆ, ਮੈਂ ਆਪਣੇ ਜ਼ਿਲ੍ਹੇ ਦੀ ਅਗਵਾਈ ਲਾਪਰਵਾਹੀ ਕਰਦਾ, ਕੋਈ ਵੀ ਸਾਥੀ ਕਹਿ ਦੇ ਮੇਰੀ ਪੁਰਾਣੀ ਪੈਨਸ਼ਨ ਬਹਾਲ ਹੋ ਗਈ ਹੈ। ਉਸ ਤੋਂ ਅਗਲੀ ਜਿਹੜਾ ਤੀਜਾ ਲੈਟਰ ਜਾਰੀ ਕੀਤਾ, ਉਹਦੇ 'ਚ ਇਹਨਾਂ ਨੇ ਇਹ ਕਿਹਾ ਕਿ ਮੁਲਾਜ਼ਮਾਂ ਦੇ ਬਕਾਏ ਆ, ਉਹ ਅਸੀਂ ਭੇਜ ਕੇ ਉਹ ਦੇਵਾਂਗੇ।
ਸਾਨੂੰ ਡਿਮੋਰਲਾਈਜ਼ ਕੀਤਾ ਜਾ ਰਿਹਾ, ਸਾਨੂੰ ਸ਼ਰਮਿੰਦਗੀ ਨਾਲ ਮਾਰਿਆ ਜਾ ਰਿਹਾ ਵੀ ਇਹਨਾਂ ਨੂੰ ਥੱਪੜ ਮਾਰੋ, ਆਗੂਆਂ ਨੂੰ ਕੌਣ ਪੁੱਛਦਾ। ਐਵੇਂ ਮੁਲਾਜ਼ਮਾਂ ਨਾਲ ਕੀਤੀ, ਐਵੇਂ ਕਿਸਾਨਾਂ ਨਾਲ ਕੀਤੀ।
ਦੇਣ ਵਾਲੀ ਗੱਲ ਅਗਲੀ ਇਹ ਕਿ ਕਿਸੇ ਮੁਲਾਜ਼ਮ ਨੂੰ ਬਕਾਇਆ ਮਿਲਦਾ, ਉਹ ਹੱਥ ਖੜਾ ਕਰਕੇ ਦੱਸ ਦਿਓ।
ਇਹ ਸਾਰਾ ਰੋਹ ਹੈ ਜਿਹੜਾ ਜਿਹਦੇ ਵਿੱਚ ਹਰ ਤਰ੍ਹਾਂ ਦੀਆਂ ਸਾਡੀਆਂ ਮੰਗਾਂ ਨੇ, ਜਿਵੇਂ ਮਿਡ ਡੇ ਮੀਲ ਹੈ, ਆਂਗਣਵਾੜੀ ਹੈ, ਜਿਹੜੀਆਂ ਮਾਣ ਭੱਤੇ ਤੇ ਕੰਮ ਕਰੀ ਜਾਂਦੀਆਂ ਆਸ਼ਾ ਵਰਕਰਾਂ, ਉਹ ਸਾਰੀਆਂ ਸਾਰੀਆਂ ਨੂੰ ਅਸੀਂ ਘੱਟੋ ਘੱਟ ਉਜਰਤਾਂ ਦੇ ਘੇਰੇ ਵਿੱਚ ਲਿਆਉਣ ਦੀ ਗੱਲ ਕਰਦੇ ਆ।
ਇਸ ਕਰਕੇ ਝੂਠੀ ਸਰਕਾਰ, ਪੀਪਾ ਸਰਕਾਰ ਆ। ਸੋ ਸਾਥੀਓ, ਗੱਲ ਰਹੀ ਪੈਨਸ਼ਨ ਦੀ, ਦੋ ਲੱਖ ਮੁਲਾਜ਼ਮ ਹੈ ਇਹਨਾਂ ਦਾ ਦਿੱਲੀ ਦਾ ਇੱਕ ਆਗੂ, ਜਿਹਨੇ ਯੂਪੀਐਸ ਦਾ ਕੇਂਦਰ ਸਰਕਾਰ ਨੇ ਐਲਾਨ ਕੀਤਾ, ਉਹ ਪ੍ਰੈਸ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹਿੰਦਾ ਵੀ ਇਹ ਜਿਹੜੀ ਯੂਪੀਐਸ ਦਾ ਮੁਲਾਜ਼ਮਾਂ ਲਈ
ਜਿਹੜਾ ਡੀਸੀ ਰੇਟ ਲਾਗੂ ਹੁੰਦਾ, ਡੀਸੀ ਰੇਟ ਵਿੱਚ ਦਸ ਹਜ਼ਾਰ। ਅੱਜ ਤਰਾਸਦੀ ਇਹ ਆ ਵੀ ਅੱਸੀ ਪਰਸੈਂਟ ਕੱਚਾ ਮੁਲਾਜ਼ਮ ਹੈ, ਸਾਢੇ ਚਾਰ ਲੱਖ ਪੈਨਸ਼ਨਰ ਹੈ ਜਿਨ੍ਹਾਂ ਦੇ ਗੋਡੇ ਤੱਕ ਰਹਿ ਗਏ ਧੱਕੇ ਖਾ ਖਾ ਕੇ, ਔਰ ਇਹ ਸਰਕਾਰ ਨੂੰ ਸ਼ਰਮ ਨਹੀਂ ਆਈ।
ਜਦੋਂ ਹੁਣ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਰਿਟ ਪਾਈ ਇਹਨਾਂ ਪਿਛਲੇ ਦਿਨਾਂ 'ਚ,
ਇਹਨਾਂ ਨੇ ਮਹਿੰਦਰ ਸਿੰਘ ਮਾਸਟਰ ਦਾ ਜਿਹੜਾ ਮੁੰਡਾ ਹੈ, ਕਹਿੰਦਾ ਨਾ, ਸਾਨੂੰ ਇਸ ਤੁਹਾਡੇ ਮਾਧਿਅਮ ਨੂੰ ਕਹਿਣਾ ਚਾਹੁੰਦੇ ਆ ਵੀ ਇਹਨੂੰ ਕਹਾ ਵੀ ਮਹਿੰਦਰ ਸਿੰਘ ਦਾ ਨਾਂ ਬਦਨਾਮ ਨਾ ਕਰ, ਮਾਸਟਰ ਜਾਤ ਦਾ, ਮੁਲਾਜ਼ਮ ਜਾਤ ਦਾ ਨਾਂ ਬਦਨਾਮ ਨਾ ਕਰ, ਤੂੰ ਆਪਦੀ ਦੇਖ, ਤੂੰ ਆਪਦੀ ਪੜ੍ਹੀ ਵਿਚਾਰੇਗਾ ਜਦੋਂ ਦੋ ਸਾਲ ਤੇਰਾ ਸਮਾਂ ਰਹਿ ਗਿਆ।
ਉਹਦੇ ਲਈ ਕੀ ਕਹਿੰਦੇ ਆ? ਕਹਿੰਦੇ ਹੁਣ ਅਸੀਂ ਨਾ ਵਿਚਾਰ ਕਰ ਰਹੇ ਹਾਂ। ਓਪੀਐਸ ਦਾ ਨਹੀਂ ਯੂਪੀਐਸ ਦਾ, ਕਿਉਂਕਿ ਯੂਪੀਐਸ ਦਾ ਬਦਲਾਅ ਹੈ ਇਸ ਦਾ। ਇਸ ਕਰਕੇ ਸਾਥੀਓ, ਇਹ ਡੂੰਘੀ ਸਾਜ਼ਿਸ਼ ਹੈ। ਇਹ ਰੋਜ਼ ਦੀ ਰੋਜ਼ ਮੀਟਿੰਗ ਨਹੀਂ, ਰੋਜ਼ ਦੀ ਰੋਜ਼ ਸਾਡੇ ਨਾਲ ਗੱਲਬਾਤ ਕਰਨੀ। ਇਹਦੇ ਮਤਲਬ ਸਰਕਾਰ ਦੇ ਬਿੱਲ ਵਿੱਚ ਖੋਟ ਆ, ਬਹੁਤ ਵੱਡਾ ਇਹ ਜੱਗ ਜ਼ਾਹਰ ਆ।
ਔਰ ਮੁਲਾਜ਼ਮ, ਮਜ਼ਦੂਰ, ਕਿਸਾਨ ਜਦੋਂ ਇੱਕ ਫਰੰਟ ਬਣਾ ਕੇ ਤੁਹਾਨੂੰ ਇੱਥੇ ਵੜਨ ਨਾ ਦੇਣਗੇ, ਇੱਥੇ ਗਲੀਆਂ ਦੇ ਅੰਦਰ, ਤੁਹਾਡਾ ਮਹੱਲਿਆਂ ਅੰਦਰ, ਤੁਹਾਡਾ ਪਿੰਡਾਂ ਦੇ ਅੰਦਰ ਅਸੀਂ ਐਸਾ ਸਤਿਕਾਰ ਕਰਾਂਗੇ ਤੁਸੀਂ ਯਾਦ ਰੱਖੋਗੇ ਵੀ ਜਿੱਦਾਂ ਚੁਰਾਨਵੇਂ ਸੀਟਾਂ ਲੈ ਕੇ ਗਏ ਹੋ, ਤੁਹਾਨੂੰ ਚਾਰ ਤੱਕ ਵੀ ਨਹੀਂ ਥਿਆਉਣ ਦਿੰਦੇ ਪੰਜਾਬ ਦੇ ਅੰਦਰ।
ਸੋ ਬਹੁਤ ਪੁਰਾਣੇ ਗੁਰਦੁਆਰੇ, ਬਹੁਤ ਕੰਮ ਜਿਹੜੇ ਆਪਣਾ ਜਿਹੜੇ ਦਿਲ ਦੇ ਵਲਵਲੇ ਰੱਖਣੇ ਆ, ਪਰ ਮੈਂ ਤੁਹਾਨੂੰ ਇੱਥੋਂ ਇੱਥੇ ਇੱਕ ਤਰੀਕ ਨੂੰ ਬੇਨਤੀ ਕਰਦਾ ਕਿ ਸਾਨੂੰ ਸਾਰੇ ਪਿੰਡ ਛੱਡ ਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਨਾਂ ਦੇ ਬੂਹਿਆਂ ਤੇ, ਇਹਨਾਂ ਦੇ ਘਰਾਂ ਤੱਕ, ਇਹਨਾਂ ਦੇ ਗਲੀਆਂ ਤੱਕ ਸਾਨੂੰ ਜਾਣਾ ਪਊਗਾ ਕਿ ਜੇਕਰ ਇਹਨਾਂ ਨੂੰ ਅਸੀਂ ਕੁਰਸੀ ਤੇ ਬਿਠਾਤਾ ਕਹਿੰਦੇ ਲਾਹੁਣ ਵਾਲੀ ਨਹੀਂ ਅਸੀਂ ਹੋਣੀ ਆ।
ਜਿਵੇਂ ਅਸੀਂ ਪਹਿਲੀਆਂ ਸਰਕਾਰਾਂ ਮਾਂਜੀਆਂ ਮੁਲਾਜ਼ਮਾਂ ਨੇ, ਜਥੇਬੰਦੀਆਂ ਨੇ, ਹੁਣ ਤੁਹਾਡਾ ਵੀ ਜਿਹੜਾ ਸਮਾਂ ਨੇੜੇ ਆ ਰਿਹਾ। ਨਹੀਂ ਤਾਂ ਮੰਗਾਂ ਉੱਤੇ ਬੈਠ ਕੇ ਗੱਲ ਕਰੋ, ਮੁਲਾਜ਼ਮਾਂ ਨਾਲ ਗੱਲ ਕਰੋ, ਪੈਨਸ਼ਨਰਾਂ ਨਾਲ ਗੱਲ ਕਰੋ।
ਇਸ ਕਰਕੇ ਇਹਨਾਂ ਦਿਲ ਦਾ ਭੁਲੇਖਾ ਸਾਨੂੰ ਲਿਆ ਕੇ ਜ਼ਰੂਰਤ ਹੋਣੀ ਆ, ਉਹ ਤੁਹਾਨੂੰ ਦਿਲ ਦਾ ਭੁਲੇਖਾ ਕੱਢ ਦੇਣਾ ਤੇ ਕੱਢਾਂਗੇ ਵੀ।
ਸਾਂਝੇ ਫਰੰਟ ਦੀ ਜਿਹੜੀ ਹੱਤਕ ਕੀਤੀ ਆ, ਉਸ ਹੱਤਕ ਦੇ ਵਿਰੋਧ ਦੇ ਵਿੱਚ ਅਸੀਂ ਸਾਡਾ ਅੱਜ ਦਾ ਅਰਥੀ ਫੂਕ ਮੁਜ਼ਾਹਰਾ ਕਰਨ ਜਾ ਰਹੇ ਹਾਂ।
ਜੋ ਇੱਥੋਂ ਜਿੰਨੀ ਵੀ ਦਿੱਲੀ ਜਾਂਦੀ ਸੀਆਈਟੀ ਜਾਂ ਇੱਥੋਂ ਦੇ ਜਿਹੜੇ ਮੰਤਰੀ ਨੇ, ਇਹ ਤਾਂ ਬੈਠੇ ਨੇ ਸੁਣਦੇ ਆ, ਤੇ ਸਾਡਾ ਸੁਨੇਹਾ ਇੱਥੋਂ ਕਿ ਇਹਨਾਂ ਨੂੰ ਅਸੀਂ ਬਲੀਆਂ ਬਲੀਆਂ ਤੱਕ ਇਹਨਾਂ ਨੂੰ ਜਵਾਬ ਦੇਵਾਂਗੇ ਤੇ ਆਉਣ ਵਾਲੇ ਸਮੇਂ 'ਚ ਇਹਨਾਂ ਦਾ।
ਆਉਣ ਵਾਲੇ ਦਿਨਾਂ ਅੰਦਰ ਜਿਹੜਾ ਵੀ ਸਾਂਝੇ ਫਰੰਟ ਵੱਲੋਂ ਵੱਡਾ ਐਕਸ਼ਨ ਉਲੀਕਿਆ ਜਾਊਗਾ, ਉਹ ਐਕਸ਼ਨ ਦੇ ਤਹਿਤ ਅਸੀਂ ਪੂਰੇ ਜ਼ੋਰ ਨਾਲ ਫਰੀਦਕੋਟ ਦੇ ਅੰਦਰ ਵੱਡੇ ਐਕਸ਼ਨ ਕਰਾਂਗੇ।
ਮੈਂ Harpreet Singh, co convener, Punjab Technical Service Union ਬਿਜਲੀ ਬੋਰਡ।
ਆਪਦੇ ਫੋਨ ਆਈ ਜਾਂਦੇ ਆ, ਜਿਹੜੇ ਬੰਦੇ ਗਿਆਰਾਂ ਦੇ ਗਰੁੱਪ ਹੋਏ ਆ ਗਿਆਰਾਂ ਤਰੀਕ ਨੂੰ, ਉਹਨਾਂ ਸਾਰਿਆਂ ਨੂੰ ਸੋਲਾਂ ਤਰੀਕ ਨੂੰ ਦਿੱਤੀ ਹੈ।
ਅੱਜ ਅਸੀਂ ਜੋ ਪੰਜਾਬ ਸਰਕਾਰ ਲਗਾਤਾਰ ਮੁਲਾਜ਼ਮ ਤੇ ਪੈਨਸ਼ਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਉਹਨਾਂ ਸਾਰੇ ਮਸਲਿਆਂ ਤੇ ਜਿਹੜੇ ਵਾਅਦਿਆਂ ਤੇ ਇਹ ਸਰਕਾਰ ਆਈ ਸੀ, ਉਹ ਸਾਰੇ ਵਾਅਦਿਆਂ ਤੋਂ ਮੁੱਕਰ ਚੁੱਕੀ ਹੈ।
ਜਿਹੜੇ ਗਿਆਰਾਂ ਤਰੀਕ ਨੂੰ ਵੀ ਤਿੰਨ ਵਜੇ ਤੋਂ ਬਾਅਦ ਬਿੱਲ ਖਜ਼ਾਨੇ 'ਚ ਆ ਗਏ, ਤੋਂ ਹੁਕਮ ਆ ਗਿਆ ਵੀ ਬਿੱਲ ਤੋੜ ਫੜਾ ਵੱਡੀਆਂ ਵੱਡੀਆਂ ਇਮਾਰਤ ਦੇ ਵਿੱਚ ਦੇਖਿਆ ਕ੍ਰਾਂਤੀ ਜਾਂਦੀ ਕੰਧ ਕੰਧੀ ਬਣਾ ਕੇ, ਪੱਥਰ ਲਾ ਕੇ ਜਿਹੜਾ ਮਤਲਬ ਆਪਦੀ ਬਾਂਹ ਦਾ ਖੱਟਣ ਨੂੰ ਫਿਰਦੇ, ਤੇ ਲੋਕ ਵੀ ਹੁਣ ਡਾਂਗਾ ਲੈ ਕੇ ਪੈ ਗਏ।
ਉਸ ਦੇ ਖਿਲਾਫ ਜੋ ਲਗਾਤਾਰ ਮੀਟਿੰਗਾਂ ਦਾ ਸਮਾਂ ਦੇ ਕੇ ਹਮੇਸ਼ਾ ਹੀ ਮੀਟਿੰਗ ਮੌਕੇ ਤੇ ਆ ਕੇ ਰੱਦ ਕਰ ਦਿੱਤੀ ਜਾਂਦੀ ਹੈ।
ਮਤਲਬ ਆਹ ਸੰਧਵਾਂ ਨੂੰ ਭਜਾਈ ਫਿਰਦੇ ਲੋਕ, ਚੰਦ ਪਾਸੇ ਭਜਾਇਆ।
ਐਤਕੀ ਉਦੋਂ ਵੀ ਸਿਤਮ ਕਰਤਾ ਵੀ ਐਤਕੀ ਉੱਥੇ ਚੰਡੀਗੜ੍ਹ ਗਿਆ ਨੂੰ ਦਫ਼ਤਰੋਂ ਵਾਪਸ ਬੇਰੰਗ ਮੋੜਿਆ।
ਤੇ ਹੋਰ ਪੰਜਾਬ ਦੇ ਵਿੱਚ ਸਾਰੇ ਜੀ ਜਿਹੜਾ ਮਸਕੀਨ ਸਿੰਘ ਵਾ, ਮਸਕੀਨ ਸਿੰਘ ਮਾਸਟਰ ਖਾਨਾ ਫੋਰਵਰਡ ਦਾ ਕਦੇ ਲੋਕ ਫਿਰ ਮਾਰੀ ਜਾਂਦੇ, ਡਾਂਗਾ ਘਰਾਂ ਦੀਆਂ ਗਾਲਾਂ ਕੱਢੀ ਜਾਂਦੇ ਆ।
ਉਹਦੇ ਖਿਲਾਫ 'ਚ ਸਮੁੱਚੇ ਪੰਜਾਬ 'ਚ ਦੇ ਵਿੱਚ ਮੁਲਾਜ਼ਮ ਤੇ ਪੈਨਸ਼ਨ ਫਰੰਟ ਵੱਲੋਂ ਰੋਸ ਰੈਲੀਆਂ, ਅਰਥੀ ਫੂਕ ਮੁਜ਼ਾਹਰੇ ਉਹ ਕੀਤੇ ਜਾ ਰਹੇ ਆ।
ਇਹੀ ਅਸੀਂ ਅੱਜ ਵਜ਼ੀਰ ਸਾਹਿਬ ਨੂੰ ਕਹਿਣ ਆਏ ਸੀ, ਠੀਕ ਆ, ਅਸੀਂ ਪੜ੍ਹੇ ਲਿਖੇ ਲੋਕ ਆ, ਤੈਨੂੰ ਇਸ ਸੰਕੇਤਕ ਰੂਪ ਦੇ ਵਿੱਚ ਤੇ ਬਾਅਦ ਚ ਬੈਠੇ ਆ ਤੇ ਤੇਰੀ ਕਲੋਨੀ ਵਾਲਿਆਂ ਨੂੰ ਦੱਸਣ ਆਏ ਤੁਹਾਡੀਆਂ ਕਰਤੂਤਾਂ, ਤੇ ਤੁਸੀਂ ਜਿਹੜਾ ਨਕਾਬਪੋਸ਼ ਬਣ ਕੇ ਲੋਕਾਂ ਨਾਲ ਧੋਖਾ ਕੀਤਾ, ਇਹ ਧੋਖਾ ਲੋਕਾਂ ਨੂੰ ਹੋਣ ਨਹੀਂ ਦੇਣਗੇ।
ਸਾਡੀ ਜਿਹੜੀ ਜਥੇਬੰਦੀ ਹੈ ਬਿਜਲੀ ਬੋਰਡ ਦੇ ਅੰਦਰ ਟੈਕਨੀਕਲ ਸਰਵਿਸ ਯੂਨੀਅਨ ਵੱਲੋਂ, ਉਹਦੇ ਵੱਲੋਂ ਵੀ ਇਸ ਸੰਘਰਸ਼ ਨੂੰ ਪੂਰੀ ਤਨਦੇਹੀ ਨਾਲ ਲਾਗੂ ਕੀਤਾ ਜਾ ਰਿਹਾ। ਔਰ ਅਸੀਂ ਇੱਥੇ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਤੁਸੀਂ ਲਗਾਤਾਰ ਜਿਹੜਾ ਭਗਵੰਤ ਮਾਨ ਕਹਿੰਦਾ ਸੀਗਾ ਵੀ ਜਿੱਦੇ ਸਾਡੀ ਸਰਕਾਰ ਆ ਗਈ ਹਰਾ ਪੈਨ ਚੱਲੂ, ਨੌਕਰੀਆਂ ਦੇਵਾਂਗੇ, ਕਿਸੇ ਨੂੰ ਧਰਨਾ ਲਾਉਣ ਦੀ ਲੋੜ।
ਸਾਥੀ ਹਰਪ੍ਰੀਤ ਸਿੰਘ ਜੀ, ਹਰਪਾਲ ਸਿੰਘ ਜਾਕੀ ਪੈਨਸ਼ਨ ਆਗੂ ਬਿਜਲੀ ਬੋਰਡ ਵੱਲੋਂ ਬੇਨਤੀ ਹੈ ਕਿ ਉਹ ਉਹ ਵੀ ਉੱਥੇ
ਔਰ ਇਸ ਸਰਕਾਰ ਨੇ ਅੱਜ ਹਾਲਾਤ ਇਹ ਬਣਾ ਚੁੱਕੇ ਵੀ ਸਭ ਤੋਂ ਵੱਧ ਪੱਗਾਂ ਤੇ ਚੁੰਨੀਆਂ ਤੇ ਜਿਹੜੇ ਕਿਸਾਨਾਂ ਦੇ ਹੱਕ ਜਿਹੜੇ ਮੰਗਦੇ ਆ ਔਰ ਜਿਹੜੇ ਬੇਰੁਜ਼ਗਾਰ ਆ, ਸਭ ਤੋਂ ਵੱਧ ਲਾਠੀ ਚਾਰਜ ਤੇ ਜਿਹੜਾ ਜਾਨਵਰਾਂ ਵਾਂਗੂ ਕੁੱਟਮਾਰ ਉਹ ਸਮੁੱਚੇ ਪੰਜਾਬ ਦੇ ਅੰਦਰ ਹੋ ਰਹੀ ਆ।
ਕਿਸ਼ਨ ਕੁਮਾਰ ਜੀ, ਉਹਨੂੰ ਬੇਨਤੀ ਕਰਦਾ ਜੇ ਇੱਥੇ ਹੈ ਕਿਸ਼ਨ ਕੁਮਾਰ ਜੀ, ਰਾਜਾ ਕੁਮਾਰ ਉਹ ਆਉਣ ਤੇ ਆਪਣੇ ਵਿਚਾਰ ਜਿਹੜੇ ਉਹਨਾਂ ਸਾਂਝੇ ਕਰਨ। ਸਾਥੀ ਕਿਸ਼ਨ ਕੁਮਾਰ।
ਔਰ ਇਸ ਤੋਂ ਵੱਡੀ ਗੱਲ ਕੀ ਹੈ ਵੀ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਲਈ ਰਾਤ ਨੂੰ ਵੱਡੀਆਂ ਵੱਡੀਆਂ ਪੋਪਲਾਈਨਾਂ ਲੈ ਕੇ ਜਿਹੜੇ
ਧਰਨੇ ਤੇ ਧਰਨੇ ਤੇ ਧਰਨੇ।
ਵੱਖ-ਵੱਖ ਜਥੇਬੰਦੀਆਂ ਤੋਂ ਇਕੱਤਰ ਹੋਏ ਮੇਰੇ ਆਗੂ, ਅਸੀਂ ਸਾਰੇ ਹੀ ਅੱਜ ਮਜਬੂਰਨ ਇੱਥੇ ਕਿਸਾਨਾਂ ਦਾ ਸੱਤਿਆਪਨ ਕਰਨ ਲਈ ਆਏ ਆ, ਕਿਉਂਕਿ ਪੰਦਰਾਂ ਤਰੀਕ ਨੂੰ
ਉੱਥੇ ਜ਼ਮੀਨਾਂ ਤੇ ਕਬਜ਼ਾ ਕੀਤਾ ਜਾ ਰਿਹਾ। ਲਗਾਤਾਰ ਜਿਹੜੇ ਹੈਗੇ ਆ ਕੱਚੇ ਕਾਮੇ, ਜਿਹੜੇ ਆਸ ਸੀਗਾ ਵੀ ਸ਼ਾਇਦ ਦੋ ਹਜ਼ਾਰ ਸੋਲਾਂ ਦੇ ਵਿੱਚ ਜੋ ਬਾਦਲ ਸਰਕਾਰ ਨੇ ਪਾਲਿਸੀ ਬਣਾਈ, ਉਹ ਸੋਧਾਂ ਕਰਦੇ ਕਰਦੇ ਨੌਂ ਸਾਲ ਉਹ ਕਈ ਸਾਥੀ ਰਿਟਾਇਰ ਹੋ ਗਏ, ਕੁਛ ਦੁਨੀਆ ਤੋਂ ਚਲੇ ਗਏ, ਅੱਜ ਉਹਨਾਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਲਗਾਤਾਰ ਜਿਹੜੇ ਸਰਕਾਰੀ ਮਹਿਕਮਿਆਂ ਦਾ ਭੋਗ ਪਾਇਆ ਜਾ ਰਿਹਾ, ਲਗਾਤਾਰ ਮੁਫਤ ਜਿਹੜੇ ਸਿਸਟਮ ਦੇ ਨਾਂ ਤੇ ਜਿਹੜਾ ਸਰਕਾਰੀ ਮਹਿਕਮਿਆਂ ਦਾ ਕੂਮਲ ਕੱਢਿਆ ਜਾ ਰਿਹਾ ਔਰ ਕੋਈ ਵੀ ਜਿਹੜਾ ਹੈਗਾ ਕੋਈ ਸਹੂਲਤ ਨਹੀਂ ਦਿੱਤੀ ਜਾ ਰਹੀ।
ਮੁਲਾਜ਼ਮਾਂ ਨੂੰ ਔਰ ਪੈਨਸ਼ਨਰ ਨੂੰ ਸੱਦਾ ਦਿੱਤਾ ਗਿਆ ਸੀ, ਜਿਨ੍ਹਾਂ ਵੱਲੋਂ ਕੋਈ ਗੱਲ ਬਾਤ ਕੀਤੇ ਤੋਂ ਬਿਨਾਂ ਹੀ ਰਿਫਿਊਜ਼ ਕਰ ਦਿੱਤਾ ਕਿ ਬਈ ਤੁਹਾਡਾ ਸਮਾਂ ਨਹੀਂ, ਅਸੀਂ ਅੱਗੇ ਪਾਉਣਾ।
ਔਰ ਬਹੁਤ ਵੱਡੇ ਹਾਲਾਤ, ਮਾੜੇ ਹਾਲਾਤਾਂ ਦੇ ਵਿੱਚ ਸਾਡਾ ਬਿਜਲੀ ਬੋਰਡ ਪਹੁੰਚ ਚੁੱਕਿਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਬੜੀਆਂ ਦੀਆਂ ਸਮੱਸਿਆਵਾਂ ਸਾਹਮਣਾ ਕਰਨਾ ਪਊਗਾ।
ਬੜੀ ਬੇਸ਼ਰਮੀ ਦੀ ਗੱਲ ਹੈ, ਨਿੰਦਣਯੋਗ ਹੈ ਕਿ ਵਾਰ-ਵਾਰ ਤੁਸੀਂ ਮੀਟਿੰਗਾਂ ਦੇ ਕੇ ਤੇ ਫਿਰ ਗੱਲ ਕਰਨ ਲਈ ਤਿਆਰ ਨਹੀਂ, ਤਾਂ ਤੁਹਾਡੀ ਸਰਕਾਰ ਦੀ ਕਾਹਦੀ ਸਰਕਾਰ?
ਅਸੀਂ ਅੱਜ ਮੰਗ ਕਰਦੇ ਹਾਂ ਵੀ ਜਿਹੜਾ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀਗੇ, ਉਹਨਾਂ ਨੂੰ ਐਨ ਬੈਨ ਲਾਗੂ ਕੀਤਾ ਜਾਵੇ ਔਰ ਜਿਹੜਾ ਪੰਜਾਬ ਸਰਕਾਰ ਨੇ ਜੋ ਮੁਲਾਜ਼ਮਾਂ ਤੇ ਪੈਨਸ਼ਨਾਂ ਦੇ ਬਕਾਏ ਜਾਰੀ ਕਰਨ ਦਾ ਨੋਟੀਫਿਕੇਸ਼ਨ ਕੀਤਾ ਸੀ, ਅਸੀਂ ਉਹਦੀ ਨਿਖੇਧੀ ਕਰਦੇ ਹਾਂ, ਮੰਗ ਕਰਦੇ ਹਾਂ ਵੀ ਉਹ ਰੱਦ ਕਰਕੇ ਯਕਮੁਕਤ ਜਿਹੜਾ ਹੈਗਾ ਦੋ ਕਿਸ਼ਤਾਂ ਦੇ ਵਿੱਚ ਉਹਦਾ ਬਕਾਇਆ ਦਿੱਤਾ ਜਾਵੇ, ਕਿਉਂਕਿ ਬਹੁਤ ਸਾਥੀ ਇਸ ਬਕਾਏ ਨੂੰ ਉਡੀਕਦੇ ਉਡੀਕਦੇ ਇਸ ਦੁਨੀਆ ਤੋਂ ਚਲੇ ਗਏ ਆ ਔਰ ਜਿਹੜੇ ਮੁਲਾਜ਼ਮਾਂ ਦਾ ਬਕਾਇਆ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਣਾ ਹੈ।
ਜੇਕਰ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲ ਰਹੀ, ਤੁਸੀਂ ਆਪਣੇ ਅੰਦਰ ਆਪ ਝਾਤੀ ਮਾਰ ਕੇ ਦੇਖੋ। ਮੁਲਾਜ਼ਮਾਂ ਲਈ ਪੈਨਸ਼ਨ ਲਈ ਪੇ ਕਮਿਸ਼ਨ ਹੈ, ਉਹਨਾਂ ਦੀਆਂ ਏਸੀਆਰਾਂ ਹੈਗੀਆਂ, ਏਸੀਪੀ ਹੈਗੇ ਆ, ਤੁਹਾਡੇ ਲਈ ਕੋਈ ਕੁਛ ਨਹੀਂਗਾ।
ਔਰ ਕਿੱਡੋ ਹਾਸੋਹੀਣੀ ਗੱਲ ਹੈ ਵੀ ਜਿਹੜੀ ਸਰਕਾਰ ਜਿਹੜੀ ਉਹਦੇ ਆਪਦੀ ਟਰਮ ਸਤਾਈ 'ਚ ਖਤਮ ਹੋ ਜਾਣੀ ਹੈ, ਉਸ ਤੋਂ ਬਾਅਦ ਉਹ ਕਿਵੇਂ ਅਗਲੀ ਸਰਕਾਰ ਦਾ ਵਾਅਦਾ ਕਰ ਸਕਦੀ ਹੈ?
ਤੁਸੀਂ ਆਪਣੀ ਸਭਾ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਅੱਖ ਖੜੇ ਕਰਕੇ ਜਿਹੜਾ ਉਸ ਨੂੰ ਪਾਸ ਕਰ ਲੈਂਦੇ ਨੇ।
ਅਸੀਂ ਮੰਗ ਕਰਦੇ ਹਾਂ ਵੀ ਉਹਨੂੰ ਵਾਪਸ ਰੱਦ ਕਰਕੇ ਯਕਮੁਕਤ ਉਹਦਾ ਏਰੀਆ ਦਿੱਤਾ ਜਾਵੇ, ਕੱਚੇ ਕਾਮੇ ਪੱਕੇ ਕੀਤੇ ਜਾਣ ਔਰ ਜਿਹੜਾ ਲਗਾ ਹਜ਼ਾਰਾਂ ਜਿਹੜੀਆਂ ਅਸਾਮੀਆਂ ਉਹ ਖਾਲੀ ਪਈਆਂ, ਉਹਨਾਂ ਨੂੰ ਜਿਹੜਾ ਹੈਗਾ ਜਿਹੜੇ ਪੰਜਾਬ ਦੇ ਬੇਰੁਜ਼ਗਾਰ ਆ, ਉਹ ਸਾਡੇ ਬੱਚੇ ਆ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ।
ਮੈਂ ਦੱਸ ਦਿਆਂ ਤੁਹਾਨੂੰ, ਸਾਰਿਆਂ ਨੂੰ ਪਤਾ ਵੀ ਹੋਵੇਗਾ ਕਿ ਇੱਕ ਐਮਐਲਏ ਇੱਕ ਲੱਖ ਸੱਤਰ ਹਜ਼ਾਰ ਤਨਖਾਹ ਲੈਂਦਾ, ਔਰ ਉਸ ਤੋਂ ਬਾਅਦ ਜਾ ਕੇ ਉਹਦੇ ਹੋਰ ਭੱਤੇ ਨੇ, ਤੇਲ ਦਾ ਖਰਚਾ ਹੈ, ਇੱਥੋਂ ਤੱਕ ਕਿ।
ਹਾਂਜੀ।